ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Sarab Singh. ਮੈਂ ਬੜਾ ਖੁਸ਼ਕਿਸਮਤ ਹਾਂ ਜੋ ਉਸਤਾਦ ਜਨਾਬ ਸੁਰਿੰਦਰ ਛਿੰਦਾ ਸਾਹਿਬ ਜੀ ਦੀ ਸੰਗਤ ਕਰਨ ਦਾ ਮੌਕਾ ਮਿਲਿਆ। ਉਸਤਾਦ ਜੀ ਨੇ ਬਹੁਤ ਹੀ ਮਤਲਬ ਬਰੀਕ ਬਰੀਕ ਚੀਜ਼ਾਂ ਸਿਖਾਈਆਂ। ਸੋ ਅੱਜ ਉਹਨਾਂ ਦੀ ਬਦੌਲਤ ਮੈਂ ਤੁਹਾਡੇ ਸਾਹਮਣੇ ਇੱਕ ਛੋਟਾ ਜਿਹਾ ਰੰਗ ਪੇਸ਼ ਕਰਨ ਲੱਗਿਆ। ਸੋ ਉਮੀਦ ਆ ਕਿ ਪਸੰਦ ਕਰੋਗੇ।
ਹੋ ਹਾਂ, ਸੁਣੀ ਸੁਣਾਈ ਗੱਲ ਨੂੰ ਅੱਗੇ ਜਾ ਕੇ ਦੱਸੀਏ ਨਾ। ਹਾਂ, ਸੁਣੀ ਸੁਣਾਈ ਗੱਲ ਨੂੰ ਅੱਗੇ ਜਾ ਕੇ ਦੱਸੀਏ ਨਾ। ਦੇਖ ਕੇ ਮਾੜਾ ਬੰਦਾ ਸੱਜਣੋ ਕਦੇ ਵੀ ਹੱਸੀਏ ਨਾ। ਹਾਂ, ਸੁਣੀ ਸੁਣਾਈ ਗੱਲ ਨੂੰ ਅੱਗੇ ਜਾ ਕੇ ਦੱਸੀਏ ਨਾ। ਦੇਖ ਕੇ ਮਾੜਾ ਬੰਦਾ ਸੱਜਣੋ ਕਦੇ ਵੀ ਹੱਸੀਏ ਨਾ। ਬਈ ਡਾਢੇ ਦੇ ਪ੍ਰਕੋਪ ਤੋਂ ਹਰ ਪਲ ਡਰਨਾ ਚਾਹੀਦਾ। ਆਪਣੇ ਆਪ ਤੇ, ਹਾਂ, ਆਪਣੇ ਆਪ ਤੇ ਮਾਣ ਨੀ ਬਹੁਤਾ ਕਰਨਾ ਚਾਹੀਦਾ। ਹਾਂ, ਆਪਣੇ ਆਪ ਤੇ ਮਾਣ ਨੀ ਬਹੁਤਾ, ਹਾਂ, ਕਰਨਾ ਚਾਹੀਦਾ। ਓ ਸੱਥ ਵਿਚਾਲੇ ਖੜ ਕੇ ਕਦੇ ਵੀ ਗਾਲਾਂ ਕੱਢੀਏ ਨਾ। ਓ ਸੱਥ ਵਿਚਾਲੇ ਖੜ ਕੇ ਕਦੇ ਵੀ ਗਾਲਾਂ ਕੱਢੀਏ ਨਾ। ਫਲ ਵਾਲੇ ਬੂਟੇ ਨੂੰ ਸੱਜਣੋ ਜੜ੍ਹ ਤੋਂ ਵੱਢੀਏ ਨਾ। ਓ ਫਲ ਵਾਲੇ ਬੂਟੇ ਨੂੰ ਸੱਜਣੋ ਜੜ੍ਹ ਤੋਂ ਵੱਢੀਏ ਨਾ। ਬਈ ਸਹੁਰਿਆਂ ਦੇ ਪਿੰਡ ਜਾ ਕੇ, ਆ ਸਹੁਰਿਆਂ ਦੇ ਪਿੰਡ ਜਾ ਕੇ ਨਹੀਂਓ ਲੜਨਾ ਚਾਹੀਦਾ। ਆਪਣੇ ਆਪ ਤੇ, ਆਪਣੇ ਆਪ ਤੇ ਮਾਣ ਨੀ ਬਹੁਤਾ ਕਰਨਾ ਚਾਹੀਦਾ। ਆਪਣੇ ਆਪ ਤੇ ਮਾਣ ਨੀ ਬਹੁਤਾ, ਹਾਂ, ਕਰਨਾ ਚਾਹੀਦਾ।
ਮੇਰਾ ਇੱਕ ਗੀਤ ਆਇਆ ਸੀਗਾ।
ਹੋ ਅੰਬਰਾਂ ਦੇ ਤਾਰੇ ਤੇਰੀ ਦੀਦ ਲਈ ਹੀ ਚੜ੍ਹਦੇ ਨੇ, ਗੱਲਬਾਤ ਪੂਰੀ ਨਾ ਕੋਈ ਸ਼ੱਕ ਬੱਲੀਏ। ਗੱਭਰੂ ਵੀ ਕਰੇ ਲੁਧਿਆਣੇ ਤੋਂ ਬਿਲੋਂਗ, ਉਂਝ ਮੌਂਟਰੀਅਲ ਵਿੱਚ ਹੋ ਪੱਕੇ ਜੱਟ ਬੱਲੀਏ। ਹੋ ਦੱਸ ਦੇ ਪਸੰਦ ਕਿਹੜਾ ਰੰਗ ਸੂਟ ਦਾ, ਕਾਲੀ ਰੇਂਜ ਵੇਟ ਕਰੇ ਗੇੜੀ ਰੂਟ ਦਾ। ਸ਼ਹਿਰ ਪਟਿਆਲੇ ਤੋਂ ਲਿਆ ਦੂੰ ਪਟਿਆਲਾ ਸ਼ਾਹੀ, ਹੋ ਜੁੱਤੀ ਵੀ ਲਾਹੌਰ ਤੋਂ ਲਿਆ ਦੂੰ ਜੱਟੀਏ।
ਉਹ ਜੱਟ ਨੂੰ ਕਰਾ ਦੇ ਸੈਰ ਤੇਰੇ ਦਿਲ ਦੀ, ਤੈਨੂੰ ਸਾਰੀ ਦੁਨੀਆ ਘੁਮਾ ਦੂੰ ਜੱਟੀਏ। ਜੱਟ ਨੂੰ ਕਰਾ ਦੇ ਸੈਰ ਤੇਰੇ ਦਿਲ ਦੀ, ਤੈਨੂੰ ਸਾਰੀ ਦੁਨੀਆ ਘੁਮਾ ਦੂੰ ਜੱਟੀਏ। ਉਹ 24 ਸੀ ਦਸੰਬਰ, ਤੂੰ ਚਾਅ ਦੇ ਬਹਾਨੇ ਅੱਖਾਂ ਨਾਲ ਜੱਟ ਨੂੰ ਸਕੈਨ ਕਰ ਗਈ। ਬੁੱਲ੍ਹੀਆਂ ਚੋਂ ਹਾਸਾ ਤੇਰਾ ਕੱਢਦਾ ਏ ਜਾਨ, ਜਿਹਦੇ ਅੱਗੇ ਗੱਭਰੂ ਦੀ ਜਿੰਦ ਹਾਰ ਗਈ। ਉਹ ਚੰਨ ਤੋਂ ਸੁਨੱਖੀ ਲਿਸ਼ਕਾਂ ਏ ਮਾਰਦੀ, ਖੁਫੀਆ ਰਿਪੋਰਟਾਂ ਕੁੜੀ ਥਾਣੇਦਾਰ ਦੀ। ਵੱਡੇ ਖਾਨਦਾਨੀ ਨੇ ਆ ਲਾਡਾਂ ਨਾਲ ਪਾਲੀ ਮੈਂ ਵੀ, ਕੱਲਾ ਕੱਲਾ ਸ਼ੌਕ ਨੀ ਪੁਗਾ ਦੂੰ ਜੱਟੀਏ। ਉਹ ਜੱਟ ਨੂੰ ਕਰਾ ਦੇ ਸੈਰ ਤੇਰੇ ਦਿਲ ਦੀ, ਤੈਨੂੰ ਸਾਰੀ ਦੁਨੀਆ ਘੁਮਾ ਦੂੰ ਜੱਟੀਏ।